ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ, ਇਹ ਜੱਗ ਭਰਮ ਭੁਲਾਇਆ ਵਿਰਲਾ ਬੁੱਝੈ ਕੋਏ। ਮਹਾਰਾਜ ਕਹਿੰਦੇ ਆ ਬੰਦੇ ਦਾ ਮਨ ਮੈਲਾ ਵਾ, ਮਨ ਮੈਲਾ ਸਭ ਕੁਛ ਮੈਲੇ, ਤਨ ਧੋਤੇ ਮਨ ਹੱਛਾ ਨਾ ਹੋਏ, ਭਾਵ ਤਨ ਧੋਣ ਦੇ ਨਾਲ ਮਨ ਸਾਫ਼ ਨਹੀਂ ਹੋ ਸਕਦਾ। ਇਹ ਜੱਗ ਭਰਮ ਭੁਲਾਇਆ ਵਿਰਲਾ ਬੁੱਝੈ ਕੋਏ। ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ ਸਿੱਖ ਧਰਮ ਦੇ ਮੋਢੀ ਗੁਰੂ ਨਾਨਕ ਸਾਹਿਬ ਮਹਾਰਾਜ ਹਰਿਦੁਆਰ ਗਏ ਆ। ਹਰਿਦੁਆਰ ਜਾ ਕੇ ਕੀ ਵੇਖਦੇ ਆ? ਉੱਥੇ ਕੁਝ ਹਿੰਦੂ ਵੀਰ ਨਦੀ ਦੇ ਵਿੱਚ ਉਤਰ ਕੇ ਤੇ ਚੜ੍ਹਦੇ ਸੂਰਜ ਵਾਲੇ ਪਾਸੇ ਮੂੰਹ ਕਰਕੇ, ਚੜ੍ਹਦੇ ਵੱਲ ਨੂੰ ਮੂੰਹ ਕਰਕੇ ਪਾਣੀ ਪਾ ਰਹੇ, ਝੱਟ ਰਹੇ ਪਾਣੀ। ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਪੁੱਛਦੇ ਆ ਕਿ ਇਹ ਤੁਸੀਂ ਕੀ ਕਰ ਰਹੇ ਹੋ? ਉਹ ਜਵਾਬ ਦਿੰਦੇ ਆ ਕਿ ਇਹ ਪਾਣੀ ਅਸੀਂ ਆਪਣੇ ਮਰੇ ਹੋਏ ਪਿੱਤਰਾਂ ਤੱਕ ਪਹੁੰਚਾ ਰਹੇ ਹਾਂ। ਉਹ ਕਹਿੰਦੇ ਇਹ ਪਾਣੀ ਅਸੀਂ ਸੂਰਜ ਦੇਵਤੇ ਤੱਕ ਪਹੁੰਚਾ ਰਹੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਉਹ ਵੀ ਪਾਣੀ ਦੇ ਵਿੱਚ ਉਤਰੇ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਮਝਾਉਣ ਦਾ ਤਰੀਕਾ ਵੇਖਿਓ ਕਿੱਡਾ ਵਧੀਆ ਵਾ। ਅੱਜ ਜੇਕਰ ਕਿਸੇ ਨੂੰ ਸਮਝਾਉਣਾ ਹੋਵੇ ਨਾ, ਸਾਡੇ ਲੋਕ ਇੱਕ ਵਾਰੀ ਪਿਆਰ ਨਾਲ ਸਮਝਾਉਂਦੇ ਆ, ਉਹੀ ਸਵਾਲ ਕਿਤੇ ਕੋਈ ਬੰਦਾ ਦੋਹਰੀ ਵਾਰੀ ਪੁੱਛ ਲੇ ਨਾ, ਤਾਂ ਸਾਡੇ ਲੋਕ ਟੁੱਟ ਟੁੱਟ ਕੇ ਪੈਂਦੇ ਉਹਨੂੰ। ਲੇਕਿਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸੁਭਾਅ ਵੇਖਿਓ ਕਿੰਨਾ ਸਮਝਾਉਣ ਦਾ, ਕਿੰਨਾ ਵਿਲੱਖਣ ਸੁਭਾਅ ਸੀ ਉਹਨਾਂ ਦਾ, ਕਿੰਨਾ ਸਮਝਾਉਣ ਦਾ ਤਰੀਕਾ ਸੀ ਉਹਨਾਂ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਵਿੱਚ ਉਤਰੇ ਆ। ਵਿੱਚ ਉਤਰ ਕੇ ਉਹਨਾਂ ਨੇ ਲਹਿੰਦੇ ਪੱਖ ਨੂੰ, ਲਹਿੰਦੇ ਵਾਲੇ ਪਾਸੇ ਪਾਣੀ ਪਾਉਣਾ ਸ਼ੁਰੂ ਕਰਤਾ ਵਾ, ਪਾਣੀ ਝੱਟਣਾ ਸ਼ੁਰੂ ਕਰਤਾ ਵਾ। ਹੁਣ ਉਹਨਾਂ ਨੇ ਹਿੰਦੂ ਵੀਰਾਂ ਨੇ ਪੁੱਛਿਆ, ਉਹ ਕਹਿੰਦੇ ਭਾਈ ਤੁਸੀਂ ਝੱਲੇ ਹੋਗੇ ਵੀ ਸਾਰਾ ਜਿੰਨਾ ਇਲਾਕਾ ਸਾਰਾ ਉਹ ਚੜ੍ਹਦੇ ਵੱਲ ਨੂੰ ਪਾਣੀ ਦੇ ਰਿਹਾ ਵਾ, ਉਹ ਕਹਿੰਦੇ ਤੁਸੀਂ ਲਹਿੰਦੇ ਪਾਸੇ ਪਾਣੀ ਕਿੱਧਰ ਦੇ ਰਹੇ ਹੋ? ਕਹਿੰਦੇ ਸੂਰਜ ਇੱਧਰ ਚੜ੍ਹਦਾ ਵਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦਾ ਉੱਤਰ ਸੀਗਾ ਕਿ ਮੈਂ ਇਹ ਪਾਣੀ ਪੰਜਾਬ ਦੇ ਵਿੱਚ ਮੇਰੇ ਖੇਤ ਸੁੱਕ ਰਹੇ ਆ, ਮੈਂ ਇਹ ਪਾਣੀ ਪੰਜਾਬ ਆਪਣੇ ਖੇਤਾਂ ਨੂੰ ਪਹੁੰਚਾ ਰਿਹਾ ਵਾਂ। ਹੁਣ ਉਹਨਾਂ ਦੀ ਹੈਰਾਨੀ ਹੋਈ, ਉਹਨਾਂ ਨੇ ਉੱਥੇ ਤਰਕ ਕੀਤਾ, ਉਹ ਕਹਿੰਦੇ ਵੀ ਤੁਹਾਡਾ ਪਾਣੀ ਐਡੀ ਦੂਰ ਪੰਜਾਬ ਦੀ ਧਰਤੀ ਉੱਥੇ ਪਹੁੰਚ ਜਾਏਗਾ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਤਰ ਦਿੱਤਾ, ਉਹ ਕਹਿੰਦੇ ਜੇਕਰ ਮੇਰੇ ਦੁਆਰਾ ਝੱਟਿਆ ਹੋਇਆ ਪਾਣੀ ਪੰਜਾਬ ਨਹੀਂ ਪਹੁੰਚ ਸਕਦਾ। ਉਹ ਕਹਿੰਦੇ ਪੰਜਾਬ ਨੂੰ ਵੇਖਿਆ ਜਾਵੇ, ਪੰਜਾਬ ਤਾਂ ਹੈ ਵੀ ਧਰਤੀ ਦੇ ਉੱਪਰ ਆ। ਉਹ ਕਹਿੰਦੇ ਜੇ ਮੇਰਾ ਝੱਟਿਆ ਹੋਇਆ ਪਾਣੀ ਮੇਰੇ ਪੰਜਾਬ ਨਹੀਂ ਪਹੁੰਚ ਸਕਦਾ। ਉਹ ਕਹਿੰਦੇ ਤੁਹਾਡੇ ਦੁਆਰਾ ਝੱਟਿਆ ਹੋਇਆ ਪਾਣੀ ਐਡੀ ਅਰਬਾਂ ਖਰਬਾਂ ਮੀਲੋਂ ਦੂਰ ਸੂਰਜ ਉੱਥੇ ਪਹੁੰਚ ਜਾਏਗਾ।
ਉਹ ਕਹਿੰਦੇ ਜੇਕਰ ਮੇਰੇ ਦੁਆਰਾ ਝੱਟਿਆ ਹੋਇਆ ਪਾਣੀ ਪੰਜਾਬ ਨਹੀਂ ਪਹੁੰਚ ਸਕਦਾ, ਮੇਰੇ ਖੇਤਾਂ ਦੇ ਵਿੱਚ ਨਹੀਂ ਪਹੁੰਚ ਸਕਦਾ, ਉਹ ਕਹਿੰਦੇ ਤੁਹਾਡੇ ਦੁਆਰਾ ਝੱਟਿਆ ਹੋਇਆ ਪਾਣੀ ਤੁਹਾਡੇ ਮਰੇ ਹੋਏ ਪਿੱਤਰਾਂ ਤੱਕ ਪਹੁੰਚ ਜਾਏਗਾ। ਲੌਜਿਕ ਸੀ ਗੁਰੂ ਸਾਹਿਬ ਦਾ। ਲੇਕਿਨ ਅੱਜ ਜਦੋਂ ਸਾਡੇ ਬੰਦੇ ਜਾਂਦੇ ਆ ਤੀਰਥਾਂ ਤੇ, ਤੇ ਸਾਡੇ ਬੰਦੇ ਜਾ ਕੇ ਕੀ ਕਹਿੰਦੇ ਆ? ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਤੁਸੀਂ ਆਪ ਸਿਆਣੇ ਹੋ। ਸਾਡੇ ਬੰਦੇ ਜਾ ਕੇ ਤੀਰਥਾਂ ਤੇ ਕੀ ਕਹਿੰਦੇ ਆ? ਗੁਰੂ ਸਾਹਿਬ ਵੀ ਜਾਂਦੇ ਰਹੇ ਤੀਰਥਾਂ ਤੇ, ਜਾਂਦੇ ਰਹੇ, ਅਸੀਂ ਉਸ ਗੱਲ ਤੋਂ ਮੁਨਕਰ ਨਹੀਂ ਆ ਵੀ ਨਹੀਂ ਜਾਂਦੇ ਰਹੇ। ਲੇਕਿਨ ਸਵਾਲ ਇਹ ਪੈਦਾ ਹੁੰਦਾ ਵਾ ਕਿ ਸਾਡੇ ਗੁਰੂ ਸਾਹਿਬ ਜਾ ਕੇ ਕਰਦੇ ਕੀ ਰਹੇ ਆ? ਜੇ ਤੇ ਅੱਜ ਅਸੀਂ ਵੀ ਤੀਰਥਾਂ ਤੇ ਜਾ ਕੇ ਉਹ ਕੰਮ ਕਰੀਏ ਜਿਹੜਾ ਕੰਮ ਕਿਸੇ ਵੇਲੇ ਸਾਡੇ ਗੁਰੂ ਪਾਤਸ਼ਾਹ ਨੇ ਕੀਤਾ ਸੀ, ਤੇ ਅੱਜ ਸਾਡੇ ਸਿੱਖਾਂ ਦੇ ਅਗਾੜੀ ਵੀ, ਉਹਨਾਂ ਦੇ ਅਗਾੜੀ ਵੀ ਸਿਰ ਝੁਕੇ ਕਿ ਇਹ ਵੀ ਸਿੱਖੀ ਦਾ ਪ੍ਰਚਾਰ ਕਰ ਰਹੇ। ਜੇਕਰ ਸਾਡੇ ਲੋਕ ਵੀ ਤੀਰਥਾਂ ਤੇ ਜਾ ਕੇ ਉਹ ਕੰਮ ਕਰਨ ਜਿਹੜੇ ਕੰਮ ਸਾਡੇ ਗੁਰੂਆਂ ਨੇ ਕੀਤੇ ਸੀ, ਸਾਡੇ ਗੁਰੂਆਂ ਨੇ ਕੀਤਾ, ਲੌਜਿਕ ਦਿੱਤੇ, ਤਰਕ ਦਿੱਤੇ, ਵਿਚਾਰਾਂ ਕੀਤੀਆਂ, ਲੋਕਾਂ ਨੂੰ ਸਮਝਾਇਆ, ਜਿਹੜੀ ਦੁਨੀਆ ਕੁਰਾਹੇ ਪੈ ਚੁੱਕੀ ਸੀ। ਅੱਜ ਸਾਡੇ ਹਾਲਾਤ ਵੇਖੀਦੇ ਆ, ਸਾਡੇ ਵਾਲੇ ਉਹਨਾਂ ਦੇ ਵਿੱਚ ਹੀ ਵਹਿ ਜਾਂਦੇ ਆ। ਤੇ ਉਦਾਹਰਨਾਂ ਗੁਰੂ ਸਾਹਿਬ ਵੀ ਤੇ ਜਾਂਦੇ ਰਹੇ ਆ, ਜਾਂਦੇ ਰਹੇ ਆ, ਅਸੀਂ ਉਸ ਗੱਲ ਤੋਂ ਮੁਨਕਰ ਥੋੜ੍ਹੀ ਆ ਵੀ ਨਹੀਂ ਜਾਂਦੇ ਰਹੇ। ਅਸੀਂ ਕਹਿੰਦੇ, ਆਪ ਕਹਿੰਦੇ ਜਾਂਦੇ ਰਹੇ ਆ। ਸਾਰੀ ਸਾਖੀ ਮੈਂ ਤੁਹਾਨੂੰ ਸੁਣਾਤੀ ਆ ਵੀ ਗੁਰੂ ਸਾਹਿਬ ਜਾਂਦੇ ਰਹੇ ਆ। ਲੇਕਿਨ ਸਵਾਲ ਮੁੜ ਘੁੜ ਕੇ ਉੱਥੇ ਹੁੰਦਾ ਵਾ, ਜਾ ਕੇ ਕਰਦੇ ਕੀ ਰਹੇ ਆ? ਉਹਨਾਂ ਨੂੰ ਸਮਝਾਉਂਦੇ ਰਹੇ ਆ। ਤੀਰਥਾਂ ਤੇ ਜਾਣਾ ਕੋਈ ਮਾੜੀ ਗੱਲ ਨਹੀਂ ਆ, ਮੈਂ ਆਪਣੇ ਸਿੱਖਾਂ ਨੂੰ ਵੀ ਕਹਿੰਦਾ ਵਾ ਤੀਰਥਾਂ ਤੇ ਜਾਓ, ਲੇਕਿਨ ਜਾਓ ਕੀ ਕਰਨ? ਇਹ ਨਹੀਂ ਵੀ ਉਹਨਾਂ ਦੇ ਵਿੱਚ ਤੁਸੀਂ ਗੰਗਾ ਦੇ ਵਿੱਚ ਵਹਿ ਜਾਓ, ਇਹ ਨਹੀਂ ਵੀ ਜਮਨਾ ਨਦੀ ਦੇ ਵਿੱਚ ਉਹਨਾਂ ਦੇ ਵਿੱਚ ਹੀ ਵਹਿ ਜਾਓ, ਨਾ ਨਾ, ਉੱਥੇ ਜਾ ਕੇ ਗੁਰਮਤਿ ਦੇ ਲਿਟਰੇਚਰ ਲਾਈਏ ਆਪਾਂ। ਅਸੀਂ ਗੁਰਮਤਿ ਦੇ ਲਿਟਰੇਚਰ ਲਾਵਾਂਗੇ, ਹੋ ਸਕਦਾ ਵਾ ਕੋਈ ਬੰਦਾ ਤੀਰਥਾਂ ਤੇ, ਹੋ ਸਕਦਾ 50,000 ਬੰਦਾ ਆਵੇ, ਉਹਨਾਂ 50,000 ਬੰਦਿਆਂ ਦੇ ਵਿੱਚੋਂ ਕੋਈ 5, 7, 10 ਬੰਦੇ ਐਸੇ ਹੋਣਗੇ ਜਿਹੜੇ ਸਾਡੇ ਕੋਲੋਂ ਗੁਰਮਤਿ ਦਾ ਲਿਟਰੇਚਰ ਖੜ ਕੇ ਹੋ ਸਕਦਾ ਆਪਣੇ ਘਰੇ ਜਾ ਕੇ ਪੜ੍ਹਨ। ਤੇ ਜਦੋਂ ਪੜ੍ਹਨਗੇ ਉਹਨਾਂ ਨੂੰ ਪਤਾ ਲੱਗੇਗਾ ਕਿ ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ, ਇਹ ਜੱਗ ਭਰਮ ਭੁਲਾਇਆ ਵਿਰਲਾ ਬੁੱਝੇ ਕੋਏ। ਉਹਨਾਂ ਨੂੰ ਸਮਝ ਲੱਗੇਗੀ। ਹੁਣ ਇੱਥੇ ਕਈ ਇਹ ਵੀ ਰੋਕਦੇ ਆ ਤੇ ਲਓ ਜੀ, ਜੇ ਬਾਣੀ ਕਹਿੰਦੀ ਆ ਵੀ ਇੱਥੇ ਬਾਣੀ, ਉਹਨਾਂ ਵੀਰਾਂ ਨੂੰ ਜਵਾਬ ਦੇ ਦੇਵਾਂ, ਕਈ ਸਾਡੇ ਵੀਰ ਤਰਕ ਕਰ ਦਿੰਦੇ ਆ ਕਿ ਬਾਣੀ ਖਰੇ ਨਹਾਉਣ ਤੋਂ ਰੋਕਦੀ ਆ। ਮੈਂ ਬੇਨਤੀ ਕਰਾਂ, ਬਾਣੀ ਨਹਾਉਣ ਤੋਂ ਕਿਤੇ ਨਹੀਂ ਰੋਕਦੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਤਨ ਮਨ ਭਏ ਅਰੋਗਾ। ਇਸ਼ਨਾਨ ਕਰਨ ਤੋਂ ਬਾਣੀ ਕਿਤੇ ਨਹੀਂ ਰੋਕਦੀ, ਲੇਕਿਨ ਬਾਣੀ ਉਹਨਾਂ ਕਰਮ ਕਾਂਡਾਂ ਦੇ ਵਿੱਚੋਂ ਕੱਢਦੀ ਆ ਜਿਹੜੇ ਕਰਮਕਾਂਡ ਧਰਮ ਦੇ ਨਾਂ ਹੇਠ ਕੀਤੇ ਜਾਂਦੇ ਆ।
ਜਿਹੜੇ ਲੋਕ ਇਹ ਸੋਚਦੇ ਆ ਕਿ ਅਸੀਂ ਜਾ ਕੇ ਇਸ਼ਨਾਨ ਕਰਾਂਗੇ, ਇਸ਼ਨਾਨ ਕਰਕੇ ਸਾਡਾ ਮਨ ਸਾਫ਼ ਹੋ ਜਾਏਗਾ, ਸਾਡੇ ਪਾਪ ਉਤਰ ਜਾਣਗੇ, ਮਹਾਰਾਜ ਕਹਿੰਦੇ ਇੱਦਾਂ ਨਹੀਂ, ਇੱਦਾਂ ਕੇਵਲ ਤੁਹਾਡਾ ਤਨ ਸੁੱਚਾ ਹੋ ਰਿਹਾ ਨਹਾਉਣ ਦੇ ਨਾਲ। ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਮਹਾਰਾਜ ਕਹਿੰਦੇ ਇੱਦਾਂ ਨਹੀਂ, ਜੇ ਤੁਸੀਂ ਇਸ਼ਨਾਨ ਕਰਨਾ ਵਾ, ਇਸ਼ਨਾਨ ਕਰਨ ਦੇ ਨਾਲ ਉਹ ਕੇਵਲ ਤੁਹਾਡੇ ਤਨ ਦੀ ਸੁੱਚਮ ਆ, ਮਨ ਦੀ ਸੁੱਚਮ ਨਹੀਂ ਆ ਉਹ। ਮਨ ਦੀ ਸੁੱਚਮ ਕੀ ਆ? ਬਾਣੀ ਪੜ੍ਹਨਾ। ਮਨ ਦੀ ਸੁੱਚਮ ਕਿਹਦੇ ਨਾਲ ਆ? ਬਾਣੀ ਪੜ੍ਹਨ ਦੇ ਨਾਲ। ਸੰਸਾਰ ਤੇ ਅਸੀਂ ਬੜੀ ਵਾਰੀ ਬੇਨਤੀ ਕਰ ਚੁੱਕੇ, ਸੰਸਾਰ ਤੇ ਆਪਾਂ 84 ਲੱਖ ਦਾ ਗੇਟ ਕੱਟ ਕੇ ਆਏ ਕੀ ਲੈਣ ਆ? ਮਹਾਰਾਜ ਕਹਿੰਦੇ ਆਇਓ ਸੁਣਨ ਪੜ੍ਹਨ ਕੋ ਬਾਣੀ, ਨਾਮ ਵਿਸਾਰ ਲੱਗਿਆ ਲਾਲਚ। ਬੰਦੇ ਨੇ ਨਾਮ ਵਿਸਾਰਤਾ, ਲੱਗਿਆ ਲਾਲਚ, ਬੰਦੇ ਨੂੰ ਲਾਲਚ ਲੱਗੇ। ਮਹਾਰਾਜ ਕਹਿੰਦੇ ਬਿਰਥਾ ਜਨਮ ਪ੍ਰਾਣੀ, ਬਿਰਥਾ ਜਨਮ ਹੀ ਗਵਾਤਾ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਮਹਾਰਾਜ ਨੇ ਨਹਾਉਣ ਤੋਂ ਕਿਤੇ ਨਹੀਂ ਰੋਕਿਆ, ਸਗੋਂ ਮਹਾਰਾਜ ਆਪ ਕਹਿੰਦੇ ਆ ਕਿ ਇਸ਼ਨਾਨ ਕਰੋ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰਨ ਤੋਂ ਨਹੀਂ ਰੋਕਿਆ, ਲੇਕਿਨ ਉਸ ਕਰਮ ਕਾਂਡ ਤੋਂ ਵਰਜਿਆ ਵਾ। ਜੇ ਬੰਦਾ ਕੋਈ ਸੋਚੇ ਕਿ ਮੈਂ ਤਨ ਧੋ ਲਵਾਂ ਤੇ ਮੇਰਾ ਮਨ ਵੀ ਸੁੱਚਾ ਹੋ ਜਾਏਗਾ, ਮਹਾਰਾਜ ਕਹਿੰਦੇ ਇੱਦਾਂ ਨਹੀਂ। ਸੋਚਿਆ ਸੋਚ ਨਾ ਹੋਵਈ, ਜਪਜੀ ਸਾਹਿਬ ਚ ਪੜ੍ਹਦੇ, ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਸੋਚਿਆ ਸੋਚ ਨਾ ਹੋਵਈ, ਭਾਵ ਜੇ ਲੱਖਾਂ ਵਾਰੀ ਵੀ ਆਪਣੇ ਤਨ ਨੂੰ ਸੁੱਚਾ ਕਰ ਲਵਾਂ, ਸੋਚਿਆ ਸੋਚ ਨਾ ਹੋਵਈ ਜੇ ਸੋਚੀ ਲਖਵਾਰ, ਲੱਖਾਂ ਵਾਰ ਵੀ ਤਨ ਸੁੱਚਾ ਕਰ ਲਵਾਂ ਤੇ ਮਹਾਰਾਜ।